ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ Brar Kiran Punjabi Cooking ਦੇ ਵਿੱਚ। ਤੇ ਅੱਜ ਮੈਂ ਬਣਾ ਰਹੀ ਹਾਂ ਜੀ ਮਟਰ ਪਨੀਰ ਦੀ ਬਹੁਤ ਹੀ ਲਾਜਵਾਬ ਸਬਜ਼ੀ। ਅੱਜ ਆਪਾਂ ਬਿਲਕੁਲ ਹੀ ਢਾਬੇ, ਰੈਸਟੋਰੈਂਟ ਤੇ ਵਿਆਹ ਸ਼ਾਦੀਆਂ ਤੇ ਬਣਨ ਵਾਲੀ ਮਟਰ ਪਨੀਰ ਦੀ ਸਬਜ਼ੀ ਦੀ ਰੈਸਪੀ ਘਰ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਪੂਰੀ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਓ ਜੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਜ਼ਰੂਰ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਹਾਲੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਵੀਡੀਓ ਦੀ ਨੋਟੀਫਿਕੇਸ਼ਨ ਆਸਾਨੀ ਦੇ ਨਾਲ ਮਿਲ ਜਾਵੇ। ਅਗਰ ਤੁਹਾਡੇ ਘਰ ਕੋਈ ਮਹਿਮਾਨ ਆਉਂਦਾ ਹੈ, ਕਦੇ ਤੁਹਾਡਾ ਕੁਝ ਅਲੱਗ ਖਾਣ ਦਾ ਮਨ ਕਰਦਾ ਹੈ, ਤਾਂ ਤੁਸੀਂ ਇਸ ਤਰ੍ਹਾਂ ਬਿਲਕੁਲ ਹੀ ਸ਼ਾਹੀ ਮਟਰ ਪਨੀਰ ਦੀ ਸਬਜ਼ੀ ਬਿਲਕੁਲ ਢਾਬੇ ਵਰਗੀ ਘਰ ਦੇ ਵਿੱਚ ਬਣਾ ਸਕਦੇ ਹੋ ਤੇ ਬਹੁਤ ਹੀ ਲਾਜਵਾਬ ਬਣਦੀ ਹੈ ਤੇ ਬਿਲਕੁਲ ਹੀ ਢਾਬੇ ਵਰਗਾ ਆਨੰਦ ਘਰ ਦੇ ਵਿੱਚ ਮਹਿਸੂਸ ਕਰਦੇ ਹੋ। ਚਲੋ ਜੀ, ਮਟਰ ਪਨੀਰ ਦੀ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਮਟਰ ਪਨੀਰ ਦੀ ਸਬਜ਼ੀ ਬਣਾਉਣ ਲਈ ਸਭ ਤੋਂ ਪਹਿਲਾਂ ਇੱਥੇ ਮੈਂ 2 ਕੱਪ ਲਏ ਆ ਜੀ ਹਰੇ ਮਟਰ। ਇਹ ਮੇਰੇ ਕੋਲ ਹੈਗੇ ਸੀ, ਅੱਧਾ ਕਿਲੋ ਮਟਰ ਮੈਂ ਲਏ ਸੀ ਤੇ ਉਹਨਾਂ ਨੂੰ ਕੱਢ ਲਿਆ। ਤੇ ਨਾਲ ਹੀ ਫਿਰ ਮੈਂ ਰੈਡੀਮੇਡ ਲਿਆ ਹੈਗਾ ਹੈ ਜੀ ਪਨੀਰ, ਤੁਸੀਂ ਘਰ ਦਾ ਪਨੀਰ ਵੀ ਲੈ ਸਕਦੇ ਹੋ। ਤੇ ਇੱਥੇ 3 ਵੱਡੇ ਸਾਈਜ਼ ਦੇ ਮੈਂ ਪਿਆਜ਼ ਲਏ ਆ, ਪਿਆਜ਼ ਨੂੰ ਆਪਾਂ ਚੌਪ ਕਰਕੇ ਵਰਤਾਂਗੇ। ਤੇ 3 ਟਮਾਟਰ ਦੀ ਮੈਂ ਇੱਥੇ ਪਿਊਰੀ ਲਈ ਆ। ਅਦਰਕ, ਲਸਣ, ਹਰੀਆਂ ਮਿਰਚਾਂ ਨੂੰ ਮੈਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਆ ਹੈ। ਫਿਰ ਇੱਥੇ ਮੈਂ ਇੱਕ ਲਿਆ ਜੀ ਸੌਸਪੈਨ, ਤੁਸੀਂ ਕੜਾਈ ਵੀ ਲੈ ਸਕਦੇ ਹੋ। ਉਹਦੇ ਵਿੱਚ 3 ਵੱਡੇ ਚਮਚ ਮੈਂ ਲਵਾਂਗੀ ਰਿਫਾਈਨਡ ਤੇਲ ਤੇ ਨਾਲ ਹੀ 1 ਚਮਚ ਲਵਾਂਗੀ ਬਟਰ ਦਾ, ਯਾਨੀ ਕਿ ਘਰ ਦਾ ਮੱਖਣ। ਤੁਸੀਂ ਰੈਡੀਮੇਡ ਮੱਖਣ ਵੀ ਲੈ ਸਕਦੇ ਹੋ। ਜਿਵੇਂ ਹੀ ਆਪਣਾ ਤੇਲ ਤੇ ਮੱਖਣ ਗਰਮ ਹੋ ਗਏ ਨਾ, ਫਿਰ ਇਹਦੇ ਵਿੱਚ ਆਪਾਂ ਪਾਉਣੇ ਆ ਖੜੇ ਮਸਾਲੇ। ਇੱਥੇ ਮੈਂ ਖੜੇ ਮਸਾਲੇ ਲਏ 1 ਇੰਚ ਦਾਲਚੀਨੀ ਦਾ ਟੁਕੜਾ, 2 ਲੌਂਗ, 1 ਹਰੀ ਇਲਾਇਚੀ ਤੇ 1 ਵੱਡੀ ਇਲਾਇਚੀ। ਨਾਲ ਹੀ ਲਵਾਂਗੇ ਜੀ ਥੋੜਾ ਜਿਹਾ ਜੀਰਾ ਤੇ ਥੋੜਾ ਜਿਹਾ ਇਹ ਮਸਾਲਿਆਂ ਨੂੰ ਆਪਾਂ ਪਕਾ ਲਵਾਂਗੇ। ਜਿਵੇਂ ਮਸਾਲੇ ਆਪਣੇ ਥੋੜੇ ਜਿਹੇ ਫਰਾਈ ਹੋ ਗਏ ਨਾ, ਫਿਰ ਇਹਨਾਂ ਦੇ ਵਿੱਚ ਆਪਾਂ ਪਿਆਜ਼ ਆ ਜਿਹੜੇ ਚੌਪ ਕਰਕੇ ਪਾਉਣੇ ਆ। ਪਿਆਜ਼ ਆਪਾਂ ਇਸ ਤਰ੍ਹਾਂ ਬਿਲਕੁਲ ਬਰੀਕ ਚੌਪ ਕਰਕੇ ਪਾਉਣੇ ਆ ਜੀ। ਇਹਦੇ ਨਾਲ ਜਿਹੜੀ ਗ੍ਰੇਵੀ ਆ, ਯਾਨੀ ਕਿ ਜੋ ਆਪਾਂ ਤਰੀ ਬਣਾਵਾਂਗੇ, ਉਹ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਵੇਗੀ। ਤੇ ਫਿਰ ਆਪਾਂ ਪਿਆਜ਼ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਭੁੰਨਣਾ ਹੈ ਜੀ। ਤੇ ਜਿਵੇਂ ਇਹਨਾਂ ਦਾ ਕਲਰ ਥੋੜਾ ਜਿਹਾ ਚੇਂਜ ਹੋ ਜਾਵੇ ਨਾ, ਇਸ ਤਰ੍ਹਾਂ ਦਾ ਪਿੰਕ ਜਿਹਾ ਹੋ ਜਾਵੇ, ਤੇ ਫਿਰ ਆਪਾਂ ਇਹਦੇ ਵਿੱਚ ਪਾ ਦੇਣੀ ਆ ਅਦਰਕ, ਲਸਣ ਤੇ ਹਰੀ ਮਿਰਚ। ਅਦਰਕ, ਲਸਣ, ਹਰੀ ਮਿਰਚ ਪਾ ਕੇ ਜੀ ਮਿਕਸ ਕਰਦੇ ਹੋਏ ਆਪਾਂ ਤੜਕੇ ਨੂੰ ਸੁਨਹਿਰੀ, ਜਿਵੇਂ ਕਿ ਗੋਲਡਨ ਬਰਾਊਨ ਜਿਹਾ ਹੋ ਜਾਵੇ ਨਾ, ਉਦੋਂ ਤੱਕ ਆਪਾਂ ਅੱਛੀ ਤਰ੍ਹਾਂ ਤੜਕੇ ਨੂੰ ਭੁੰਨ ਲੈਣਾ ਹੈ। ਤੜਕੇ ਨੂੰ ਆਪਾਂ ਬਹੁਤ ਹੀ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰਨਾ ਹੈ। ਦੇਖੋ ਤੜਕੇ ਦਾ ਕਲਰ ਕਿੰਨਾ ਸੋਹਣਾ ਆਇਆ ਤੇ ਆਪਾਂ ਤੜਕੇ ਨੂੰ ਬਹੁਤ ਹੀ ਅੱਛੀ ਤਰ੍ਹਾਂ ਭੁੰਨ ਕੇ ਤਿਆਰ ਕਰ ਲਿਆ ਹੈ।
ਤੇ ਫਿਰ ਆਪਾਂ 3 ਟਮਾਟਰ ਦੀ ਪਿਊਰੀ ਬਣਾ ਕੇ ਰੱਖੀ ਸੀ ਜੀ, ਉਹ ਪਾ ਦੇਣੀ ਹੈ। ਤੜਕੇ ਦੇ ਵਿੱਚ ਆਪਾਂ ਟਮਾਟਰ ਦੀ ਪਿਊਰੀ ਪਾ ਕੇ ਚੰਗੀ ਤਰ੍ਹਾਂ ਉਹਨੂੰ ਮਿਕਸ ਕਰਨਾ ਹੈ। ਤੇ ਫਿਰ ਇੱਥੇ ਨਾਲ ਹੀ ਆਪਾਂ ਪਾਵਾਂਗੇ ਜੀ ਸਵਾਦ ਅਨੁਸਾਰ ਨਮਕ। ਨਮਕ ਪਾਉਣ ਦੇ ਨਾਲ ਜਿਹੜਾ ਤੜਕਾ ਹੈ ਨਾ ਜਲਦੀ ਬਣ ਕੇ ਤਿਆਰ ਹੁੰਦਾ ਹੈ। ਨਮਕ ਪਾ ਕੇ ਜੀ ਚੰਗੀ ਤਰ੍ਹਾਂ ਤੜਕੇ ਨੂੰ ਮਿਕਸ ਕਰਦੇ ਹੋਏ ਉਦੋਂ ਤੱਕ ਭੁੰਨ ਲੈਣਾ ਹੈ ਜਦੋਂ ਤੱਕ ਕਿ ਤੇਲ ਅਲੱਗ ਨਹੀਂ ਹੁੰਦਾ। ਤੜਕੇ ਨੂੰ ਜਿੰਨਾ ਵਧੀਆ ਆਪਾਂ ਬਣਾ ਕੇ ਤਿਆਰ ਕਰਾਂਗੇ ਨਾ, ਆਪਣੀ ਸਬਜ਼ੀ ਉਨੀ ਵਧੀਆ ਬਣ ਕੇ ਤਿਆਰ ਹੋਵੇਗੀ। ਤਾਂ ਇਸ ਲਈ ਤੜਕੇ ਨੂੰ ਬਹੁਤ ਹੀ ਅੱਛੀ ਤਰ੍ਹਾਂ ਆਪਾਂ ਭੁੰਨ ਕੇ ਤਿਆਰ ਕਰ ਲੈਣਾ ਹੈ। ਤੜਕੇ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਭੁੰਨ ਲਿਆ ਤੇ ਦੇਖੋ ਆਪਣਾ ਤੇਲ ਆ ਜਿਹੜਾ ਅਲੱਗ ਹੋ ਗਿਆ। ਤੇ ਫਿਰ ਇਹਦੇ ਵਿੱਚ ਪਾਵਾਂਗੀ ਨਾਰਮਲ ਘਰ ਵਾਲੇ ਮਸਾਲੇ। ਸਭ ਤੋਂ ਪਹਿਲਾਂ ਇੱਥੇ ਮੈਂ ਲਈ ਹੈ ਦੇਗੀ ਮਿਰਚ, ਯਾਨੀ ਕਿ ਕਸ਼ਮੀਰੀ ਲਾਲ ਮਿਰਚ, ਨਾਲ ਹੀ ਥੋੜ੍ਹੀ ਜਿਹੀ ਹਲਦੀ ਤੇ 1 ਚਮਚ ਲਿਆ ਜੀ ਮੈਂ ਧਨੀਆ ਪਾਊਡਰ। ਇਹ ਘਰ ਦੇ ਆਪਾਂ ਨਾਰਮਲ ਮਸਾਲੇ ਲੈਣੇ ਆ, ਇਹਨਾਂ ਦੇ ਨਾਲ ਸਬਜ਼ੀ ਆਪਾਂ ਬਹੁਤ ਹੀ ਟੇਸਟੀ ਬਣਾ ਕੇ ਤਿਆਰ ਕਰਾਂਗੇ। ਨਾਲ ਹੀ 3 ਸੁੱਕੀਆਂ ਲਾਲ ਮਿਰਚਾਂ ਲਈਆਂ ਏ। ਮਿਰਚਾਂ ਪਾ ਕੇ ਜੀ ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਆਪਾਂ ਤੜਕੇ ਨੂੰ ਫਿਰ ਚੰਗੀ ਤਰ੍ਹਾਂ ਪਕਾਉਣਾ ਹੈ। ਇਹਦੇ ਨਾਲ ਜਿਹੜੇ ਆਪਣੇ ਮਸਾਲੇ ਆ ਚੰਗੀ ਤਰ੍ਹਾਂ ਪੱਕ ਜਾਣਗੇ। ਅਗਰ ਤੁਹਾਡਾ ਇੱਥੇ ਤੜਕਾ ਨੀਚੇ ਲੱਗ ਰਿਹਾ ਨਾ, ਤੁਸੀਂ ਇੱਥੇ 3-4 ਚਮਚ ਪਾਣੀ ਦੀ ਵਰਤੋਂ ਕਰ ਸਕਦੇ ਹੋ। ਪਰ ਸਬਜ਼ੀ ਦੇ ਤੜਕੇ ਤੋਂ ਬਾਅਦ ਆਪਾਂ ਹਮੇਸ਼ਾ ਗਰਮ ਪਾਣੀ ਦੀ ਵਰਤੋਂ ਕਰਨੀ ਹੈ। ਗਰਮ ਪਾਣੀ ਦੇ ਨਾਲ ਜਿਹੜੀ ਸਬਜ਼ੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਅਗਰ ਤੁਸੀਂ ਠੰਡੇ ਪਾਣੀ ਦੀ ਵਰਤੋਂ ਕਰੋਗੇ ਨਾ, ਤੇ ਇਹਦੇ ਨਾਲ ਜਿਹੜਾ ਖਾਣੇ ਦਾ ਟੇਸਟ ਆ ਉਹ ਅਲੱਗ ਕਿਸਮ ਦਾ ਹੋ ਜਾਂਦਾ ਹੈ। ਤੇ ਇੱਥੇ ਆਪਾਂ ਚੰਗੀ ਤਰ੍ਹਾਂ ਮਸਾਲਿਆਂ ਨੂੰ ਪਕਾ ਲੈਣਾ ਹੈ ਜੀ। ਤੇ ਦੇਖੋ ਆਪਣੇ ਤੜਕੇ ਦਾ ਕਲਰ ਕਿੰਨਾ ਸੋਹਣਾ ਆਇਆ ਨਾ। ਤੇ ਹਲਵਾਈ ਹਮੇਸ਼ਾ ਇਹਦੇ ਵਿੱਚ ਦੇਗੀ ਮਿਰਚ ਦੀ ਵਰਤੋਂ ਕਰਦੀ ਆ, ਉਹਦੇ ਨਾਲ ਜਿਹੜੀ ਸਬਜ਼ੀ ਦੇਖਣ ਨੂੰ ਵੀ ਸੋਹਣੀ ਲੱਗਦੀ ਆ, ਕਿਉਂਕਿ ਦੇਗੀ ਮਿਰਚ ਦੇ ਵਿੱਚ ਜ਼ਿਆਦਾ ਸਪਾਈਸ ਨਹੀਂ ਹੁੰਦਾ, ਜ਼ਿਆਦਾ ਮਿਰਚੀ ਨਹੀਂ ਹੁੰਦੀ। ਤੇ ਫਿਰ ਆਪਾਂ ਚੰਗੀ ਤਰ੍ਹਾਂ ਤੜਕੇ ਨੂੰ ਪਕਾਉਣ ਤੋਂ ਬਾਅਦ ਫਿਰ ਉਹਦੇ ਵਿੱਚ ਪਾ ਦੇਣੀ ਆ ਜੀ ਫਰੈਸ਼ ਹਰੇ ਮਟਰ। ਹਰੇ ਮਟਰ ਮੈਂ ਚੰਗੀ ਤਰ੍ਹਾਂ ਪਹਿਲਾਂ ਹੀ ਧੋ ਕੇ ਉਹਨਾਂ ਨੂੰ ਸੁਕਾ ਲਿਆ ਸੀ। ਹਰੇ ਮਟਰ ਪਾ ਕੇ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ। ਹਰੇ ਮਟਰ ਮਿਕਸ ਕਰਕੇ ਜੀ ਫਿਰ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਇਹਨੂੰ ਮਿਕਸ ਕਰਕੇ ਫਿਰ ਆਪਾਂ ਇਹਨੂੰ ਕਵਰ ਕਰਕੇ ਪਕਾਵਾਂਗੇ। ਅਗਰ ਇਸ ਤਰ੍ਹਾਂ ਹੀ ਆਪਾਂ ਇਹਨੂੰ ਕਵਰ ਕਰਕੇ ਪਕਾਵਾਂਗੇ ਨਾ, ਫਿਰ ਜਿਹੜਾ ਆਪਣਾ ਤੜਕਾ ਹੈ ਉਹ ਬਿਲਕੁਲ ਨੀਚੇ ਲੱਗ ਜਾਵੇਗਾ। ਤੇ ਇਸ ਲਈ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦਿੱਤਾ। ਪਾਣੀ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ ਹੈ। ਮਿਕਸ ਕਰਕੇ ਤੇ ਉੱਪਰੋਂ ਕਵਰ ਕਰਕੇ 3 ਤੋਂ 4 ਮਿੰਟ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਪਕਾ ਲੈਣਾ ਹੈ। ਇਹਦੇ ਨਾਲ ਜਿਹੜੇ ਆਪਣੇ ਹਰੇ ਮਟਰ ਆ ਨਾ, ਫਰੈਸ਼ ਮਟਰ ਆ, ਇਹ ਸੌਫਟ ਹੋ ਜਾਣਗੇ।
ਤੇ ਦੇਖੋ, ਮੈਂ ਇਹਨੂੰ ਕਵਰ ਕਰ ਦਿੱਤਾ ਹੈ ਜੀ ਸੌਸਪੈਨ ਨੂੰ ਤੇ ਫਿਰ ਇਹਨੂੰ ਮੈਂ 5 ਤੋਂ 6 ਮਿੰਟ ਪਕਾ ਲਿਆ। ਤੇ ਦੇਖੋ, ਬਿਲਕੁਲ ਆਪਣਾ ਤੇਲ ਤੇ ਘਿਓ ਆ ਜਿਹੜਾ ਬਟਰ ਆ, ਉਹ ਅਲੱਗ ਹੋ ਚੁੱਕੇ ਨੇ। ਤੇ ਫਿਰ ਚੰਗੀ ਤਰ੍ਹਾਂ ਆਪਾਂ ਸਬਜ਼ੀ ਨੂੰ ਮਿਕਸ ਕਰ ਲੈਣਾ। ਮਿਕਸ ਕਰਕੇ ਫਿਰ ਆਪਾਂ ਇੱਥੇ ਚੈੱਕ ਕਰਕੇ ਦੇਖ ਲੈਣੇ ਇੱਕ ਵਾਰੀ ਮਟਰ। ਤੇ ਮਟਰ ਆਪਣੇ ਸੌਫਟ ਹੋ ਗਏ ਆ ਜੀ। 90% ਇਹਨਾਂ ਨੂੰ ਮੈਂ ਇੱਥੇ ਪਕਾ ਲਿਆ ਇਹ ਮਟਰਾਂ ਨੂੰ। 90% ਪਕਾਉਣ ਤੋਂ ਬਾਅਦ ਜੀ ਫਿਰ ਆਪਾਂ ਇੱਥੇ ਵਰਤਾਂਗੇ ਫਰੈਸ਼ ਮਲਾਈ ਜਾਂ ਫਰੈਸ਼ ਕਰੀਮ। ਤੇ ਮੈਂ ਇੱਥੇ ਘਰ ਦੀ ਫਰੈਸ਼ ਮਲਾਈ ਲਈ ਹੈ 2 ਵੱਡੇ ਚਮਚ। ਆਪਾਂ ਬਿਲਕੁਲ ਹੀ ਢਾਬੇ ਤੇ ਹਲਵਾਈ ਸਟਾਈਲ ਸਬਜ਼ੀ ਬਣਾਉਣ ਲਈ ਨਾ ਮਲਾਈ ਦੀ ਵਰਤੋਂ ਕਰਨੀ ਆ, ਇਸ ਲਈ ਮੈਂ ਇੱਥੇ 2 ਵੱਡੇ ਚਮਚ ਮਲਾਈ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਦੀ ਹੋਈ 1 ਤੋਂ 2 ਮਿੰਟ ਫਿਰ ਸਬਜ਼ੀ ਨੂੰ ਪਕਾ ਲਵਾਂਗੀ। ਇਹਦੇ ਨਾਲ ਕਲਰ ਬਹੁਤ ਹੀ ਵਧੀਆ ਆਉਂਦਾ, ਸਬਜ਼ੀ ਬਹੁਤ ਹੀ ਕਰੀਮੀ ਬਣ ਕੇ ਤਿਆਰ ਹੁੰਦੀ ਆ। ਤੇ ਦੇਖੋ, ਦੇਖਣ ਨੂੰ ਸਬਜ਼ੀ ਕਿੰਨੀ ਵਧੀਆ ਲੱਗਦੀ ਹੈ ਨਾ, ਕਲਰ ਵੀ ਬਹੁਤ ਹੀ ਵਧੀਆ ਹੈ। ਤੇ ਫਿਰ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਲੋੜ ਅਨੁਸਾਰ ਪਾਣੀ, ਤੇ ਪਾਣੀ ਆਪਾਂ ਗਰਮ ਕਰਕੇ ਪਾਉਣਾ ਹੈ। ਤੇ ਮੈਂ ਇੱਥੇ 2 ਛੋਟੇ ਬਾਉਲ ਲਏ ਆ ਪਾਣੀ ਦੇ। ਗਰਮ ਪਾਣੀ ਪਾ ਕੇ ਜੀ ਆਪਾਂ ਇਹਨੂੰ ਮਿਕਸ ਕਰਦੇ ਹੋਏ 2 ਮਿੰਟ ਅੱਛੀ ਤਰ੍ਹਾਂ ਪਕਾ ਲੈਣਾ ਸਬਜ਼ੀ ਨੂੰ। ਸਬਜ਼ੀ ਆਪਣੀ ਇੱਥੇ ਪਰਫੈਕਟ ਜਿਹੜੀ ਆ ਬਣ ਕੇ ਤਿਆਰ ਹੋ ਜਾਵੇਗੀ। ਤੇ ਫਿਰ ਆਪਾਂ ਇਹਦੇ ਵਿੱਚ ਪਾ ਦੇਣਾ ਹੈ ਜੀ ਪਨੀਰ ਕੱਟ ਕੇ। ਪਨੀਰ ਨੂੰ ਥੋੜੇ ਮੋਟੇ ਪੀਸਾਂ ਦੇ ਵਿੱਚ ਆਪਾਂ ਕੱਟ ਕੇ ਪਾਉਣਾ ਹੈ। ਪਨੀਰ ਪਾ ਕੇ ਜੀ ਤੇ ਫਿਰ ਇਹਨੂੰ ਮਿਕਸ ਕਰਕੇ ਆਪਾਂ ਫਿਰ ਕਵਰ ਕਰਕੇ ਇਹਨੂੰ 2 ਤੋਂ 3 ਮਿੰਟ ਪਕਾ ਲੈਣਾ ਹੈ ਲੋ ਟੂ ਮੀਡੀਅਮ ਫਲੇਮ ਤੇ। ਤੇ ਫਿਰ 2-3 ਮਿੰਟ ਪਕਾਉਣ ਤੋਂ ਬਾਅਦ ਆਪਾਂ ਸਬਜ਼ੀ ਚੈੱਕ ਕਰ ਲੈਣੀ ਹੈ। ਮੇਰੀ ਇੱਥੇ ਥੋੜ੍ਹੀ ਜਿਹੀ ਵੀਡੀਓ ਜਿਹੜੀ ਹੈ ਡਿਲੀਟ ਹੋ ਗਈ ਸੀ। ਜਿਵੇਂ ਹੀ ਮੈਂ ਪਨੀਰ ਪਾਇਆ ਸੀ, ਜਿਵੇਂ ਸਬਜ਼ੀ ਦੇ ਵਿੱਚ ਆਪਾਂ ਗਰਮ ਪਾਣੀ ਪਾਉਂਦੇ ਹਾਂ ਨਾ ਤੇ ਆਪਣੀ ਸਬਜ਼ੀ ਨੂੰ 2 ਮਿੰਟ ਪਕਾਉਂਦੇ ਹਾਂ ਤਾਂ ਪਰਫੈਕਟ ਆਪਣੀ ਸਬਜ਼ੀ ਤਿਆਰ ਹੁੰਦੀ ਹੈ। ਬਸ ਲਾਸਟ ਤੇ ਆਪਾਂ ਪਨੀਰ ਪਾਉਣਾ ਹੁੰਦਾ ਹੈ ਤੇ ਪਨੀਰ ਪਾ ਕੇ 2 ਤੋਂ 3 ਮਿੰਟ ਆਪਾਂ ਸਬਜ਼ੀ ਨੂੰ ਪਕਾਉਣਾ ਹੁੰਦਾ ਤਾਂ ਆਪਣੀ ਸਬਜ਼ੀ ਵਧੀਆ ਬਣ ਕੇ ਤਿਆਰ ਹੋ ਜਾਂਦੀ ਹੈ ਜੀ। ਤੇ ਜਦੋਂ ਆਪਣਾ ਘਿਓ ਜਾਂ ਤੇਲ ਉੱਪਰ ਦਿਖਣ ਲੱਗ ਜੇ ਨਾ, ਸਮਝੋ ਆਪਣੀ ਸਬਜ਼ੀ ਤਿਆਰ ਆ। ਤੇ ਫਿਰ ਇਹਦੇ ਵਿੱਚ ਮੈਂ ਪਾ ਰਹੀ ਹਾਂ ਲਾਸਟ ਤੇ ਕਿਚਨ ਕਿੰਗ ਮਸਾਲਾ ਜੀ। ਹਲਵਾਈ ਬਿਲਕੁਲ ਕਿਚਨ ਕਿੰਗ ਮਸਾਲੇ ਦੀ ਵਰਤੋਂ ਕਰਦੇ ਆ। ਤੁਸੀਂ ਇੱਥੇ ਗਰਮ ਮਸਾਲਾ ਵੀ ਪਾ ਸਕਦੇ ਹੋ। ਨਾਲ ਹੀ ਮੈਂ ਥੋੜ੍ਹੀ ਜਿਹੀ ਕਸਤੂਰੀ ਮੇਥੀ ਤੇ ਫਰੈਸ਼ ਹਰਾ ਧਨੀਆ ਪਾ ਦਿੱਤਾ। ਇਹ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਸਬਜ਼ੀ ਨੂੰ। ਮਿਕਸ ਕਰਕੇ ਤੇ ਆਪਾਂ ਇੱਥੇ ਗੈਸ ਆ ਜਿਹੜਾ ਆਫ ਕਰ ਦੇਣਾ ਹੈ, ਗੈਸ ਦੀ ਫਲੇਮ ਆਪਾਂ ਬੰਦ ਕਰ ਦੇਣੀ ਹੈ ਤੇ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਤੁਸੀਂ ਗ੍ਰੇਵੀ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ। ਤੁਸੀਂ ਚਾਹੋ ਤਾਂ ਇਹਨੂੰ ਤਰੀ ਵਾਲੀ ਸਬਜ਼ੀ ਬਣਾ ਸਕਦੇ ਹੋ, ਤਰੀ ਜ਼ਿਆਦਾ ਬਣਾਉਣੀ ਚਾਹੁੰਦੇ ਹੋ ਥਿੱਕ ਗ੍ਰੇਵੀ ਵਾਲੀ ਬਣਾ ਸਕਦੇ ਹੋ ਤੇ ਥੋੜੀ ਗ੍ਰੇਵੀ ਪਤਲੀ ਵੀ ਰੱਖ ਕੇ ਸਬਜ਼ੀ ਬਣਾ ਸਕਦੇ ਹੋ, ਜਿਸ ਤਰ੍ਹਾਂ ਤੁਸੀਂ ਖਾਣੀ ਪਸੰਦ ਕਰਦੇ ਹੋ। ਜਦੋਂ ਘਰ ਤੁਹਾਡੇ ਮਹਿਮਾਨ ਆਉਂਦੇ ਆ ਨਾ, ਬਿਲਕੁਲ ਇਸ ਤਰੀਕੇ ਦੇ ਨਾਲ ਬਣਾ ਕੇ ਤੁਸੀਂ ਤਿਆਰ ਕਰ ਸਕਦੇ ਹੋ। ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਤੇ ਫਿਰ ਠੰਡੀ ਹੋਣ ਤੇ ਬਿਲਕੁਲ ਹੀ ਇਹ ਥਿੱਕ ਹੋ ਜਾਂਦੀ ਹੈ ਇਸ ਤਰ੍ਹਾਂ। ਇਸ ਲਈ ਗ੍ਰੇਵੀ ਨੂੰ ਤੁਸੀਂ ਆਪਣੇ ਹਿਸਾਬ ਦੇ ਨਾਲ ਰੱਖਣਾ ਹੈ। ਇਹ ਮੈਂ ਸਿਰਫ ਤੁਹਾਨੂੰ ਦਿਖਾਉਣ ਦੇ ਲਈ ਸਬਜ਼ੀ ਰੱਖੀ ਸੀ। ਤੁਸੀਂ ਲਾਸਟ ਤੇ ਵੀ ਇਹਦੇ ਵਿੱਚ ਤਰੀ ਬਣਾਉਣਾ ਚਾਹੁੰਦੇ ਹੋ ਨਾ, ਤਾਂ ਗਰਮ ਪਾਣੀ ਪਾ ਦੇਣਾ ਹੈ।
ਤੇ ਇਹਨੂੰ ਉਬਾਲਾ ਦੇਣਾ ਹੈ। ਬਹੁਤ ਹੀ ਟੇਸਟੀ ਤੇ ਲਾਜਵਾਬ, ਬਿਲਕੁਲ ਹੀ ਢਾਬੇ ਰੈਸਟੋਰੈਂਟ ਤੇ ਹਲਵਾਈ ਸਟਾਈਲ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਜੀ। ਅਗਰ ਤੁਹਾਨੂੰ ਮੇਰੀ ਇਹ ਸਬਜ਼ੀ ਦੀ ਰੈਸਪੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੁਸੀਂ ਇਹਨੂੰ ਚੌਲਾਂ ਦੇ ਨਾਲ ਖਾ ਸਕਦੇ ਹੋ, ਰੋਟੀ, ਪਰਾਠੇ, ਨਾਨ ਦੇ ਨਾਲ ਖਾ ਸਕਦੇ ਹੋ। ਬਹੁਤ ਹੀ ਲਾਜਵਾਬ, ਟੇਸਟੀ, ਡਿਲੀਸ਼ੀਅਸ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਪੂਰੀ ਵੀਡੀਓ ਨੂੰ ਧਿਆਨ ਦੇ ਨਾਲ ਦੇਖਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜੀ ਨਵੀਂ ਤੇ ਟੇਸਟੀ ਰੈਸਪੀ ਦੇ ਨਾਲ। Thank you so much.